ਫਾਰੂਕੀ ਜੀ, ਹੱਲ ਇਹੀ ਕਰ ਸਕਦੇ ਹਾਂ ਵੀ ਦੇਖੋ, ਜਿੰਨੇ ਬੰਦੇ ਸਾਡੇ ਤੇ ਭਰੋਸਾ ਕਰ ਰਹੇ ਸੀ, ਉਹਨਾਂ ਦੇ ਭਰੋਸੇ ਦੇ ਲਾਇਕ ਰਹੀਏ ਔਰ ਉਹਨੇ ਬੰਦਿਆਂ ਵਾਸਤੇ ਅਸੀਂ ਦਿਲੋਂ ਆਪਦਾ ਜੋ ਸੌ ਪਰਸੈਂਟ ਉਹ ਦੇ ਸਕੀਏ, ਤਾਂ ਹੀ ਰਿਜ਼ਲਟ ਆਉਂਦੇ। ਸਾਈਕੋਲੋਜੀਕਲੀ ਤੁਹਾਨੂੰ ਸਮਝਣਾ ਪੈਣਾ, ਮੈਂਟਲੀ ਸਮਝਣਾ ਪੈਣਾ ਵੀ ਬੰਦਾ ਇੱਕ ਬੰਦਾ ਨਾ ਹੀ ਦਲਦਲ ਦੇ ਵਿੱਚ ਉਲਝਿਆ ਹੋਇਆ। ਇੱਕ ਬੇਨਤੀ ਸਮਝਿਓ, ਜਿਹੜੇ ਮਾਪੇ ਦੇ ਗਠੀਏ ਦੀ ਦਿੱਕਤ ਆ, ਹੁਣ ਆਹ ਦੁਖਦਾ ਵਾ ਜੀ, ਦੁਖਦਾ ਪਿਛਲੇ ਅਠਾਰਾਂ ਸਾਲ ਤੋਂ, ਕਿਸੇ ਲੇਡੀ ਨੂੰ ਮਾਈਗ੍ਰੇਨ ਆ ਅਠਾਰਾਂ ਸਾਲ ਤੋਂ, ਉਹ ਕਿੱਡੀ ਵੱਡੀ ਦਲਦਲ ਵੀ ਅਠਾਰਾਂ ਸਾਲ ਤੋਂ ਤਿੰਨ ਸੌ ਪੈਂਹਠ ਦਿਨ ਇੱਕ ਸਾਲ ਦੇ ਤੇ ਰੋਜ਼ ਇੱਕ ਗੋਲੀ ਖਾ ਰਿਹਾ ਬੰਦਾ, ਉਹ ਕਿੱਡੀ ਡੂੰਘੀ ਦਲਦਲ ਦੇ ਵਿੱਚ ਆ। ਹੁਣ ਜੇ ਉਹ ਦਲਦਲ ਦੇ ਵਿੱਚ ਜੇ ਆਪਾਂ ਬਾਹਰ ਕੱਢਣਾ, ਸਭ ਤੋਂ ਸੌਖਾ ਤਰੀਕਾ ਕੀ ਹੈ? ਬੰਦੇ ਨੂੰ ਕੋਈ ਪਰਚੀ ਬਣਾਓ, ਮੈਂ ਤੁਹਾਨੂੰ ਦਲਦਲ ਵਾਲੀ ਦਵਾਈ ਲਿਖਤੀ, ਦਲਦਲ ਚੋਂ ਬਾਹਰ ਆ ਜਾਓਗੇ। ਆਪਾਂ ਉਹ ਦਲਦਲ ਦੇਖੀਏ ਵੀ ਕਿੰਨੀ ਕੁ ਗਹਿਰੀ ਹੈ ਤੇ ਸ਼ੁਰੂ ਕਿੱਥੋਂ ਹੋਈ ਸੀ। ਜਦੋਂ ਤੁਸੀਂ ਉਹ ਸ਼ੁਰੂਆਤ ਪਕੜ ਲੈਂਦੇ ਹੋ, ਯਾਰ ਇਹ ਚੀਜ਼ਾਂ ਤਾਂ ਅੱਜ ਤੱਕ ਕਦੇ ਅਸੀਂ ਕਿਸੇ ਨਾਲ ਡਿਸਕਸ ਕੀਤੀਆਂ ਹੀ ਨਹੀਂ।
ਹੂੰ ਜੀ ਜੀ
ਅਸੀਂ ਤਾਂ ਜਾਂਦੇ ਸੀ ਵੀ ਸਾਡਾ ਸਿਰ ਦੁਖਦਾ, ਅਗਲੇ ਨੂੰ ਦਵਾਈ ਫੜਾਈ, ਗੱਲ ਖਤਮ।
ਹੂੰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਦਰਸ਼ਕ ਇਸ ਵਕਤ ਵੀਡੀਓ ਵੇਖ ਰਹੇ ਹੋ। ਅਕਾਲ ਪੁਰਖ ਰੱਖੇ ਕਿਰਪਾ, ਤੇ ਕੋਸ਼ਿਸ਼ ਸਾਡੀ ਵੀ ਹਮੇਸ਼ਾ ਇਹੀ ਰਹੀ ਹੈ ਵੀ ਕਿਸੇ ਵੀ ਨੁਕਤੇ ਟੋਟਕੇ ਦੇ ਨਾਲ ਹੀ ਤੁਹਾਡਾ ਹੱਲ ਹੋ ਜੇ, ਉਹਦੇ ਵਰਗੀ ਰੀਸ ਨਹੀਂ। ਫਾਰੂਕੀ ਜੀ, ਹੱਲ ਇਹੀ ਕਰ ਸਕਦੇ ਹਾਂ ਵੀ ਦੇਖੋ, ਜਿੰਨੇ ਬੰਦੇ ਸਾਡੇ ਤੇ ਭਰੋਸਾ ਕਰ ਰਹੇ ਸੀ, ਉਹਨਾਂ ਦੇ ਭਰੋਸੇ ਦੇ ਲਾਇਕ ਰਹੀਏ ਔਰ ਉਹਨੇ ਬੰਦਿਆਂ ਵਾਸਤੇ ਅਸੀਂ ਦਿਲੋਂ ਆਪਦਾ ਜੋ ਸੌ ਪਰਸੈਂਟ ਉਹ ਦੇ ਸਕੀਏ, ਤਾਂ ਹੀ ਰਿਜ਼ਲਟ ਆਉਂਦੇ।
ਜੀ ਜੀ
ਜੇ ਮੈਂ ਇਕੱਲੀਆਂ ਦਵਾਈਆਂ ਦੂੰਗਾ ਤਾਂ ਉਹ ਰਿਜ਼ਲਟ ਨਹੀਂ ਆਉਂਦੇ, ਕਿਉਂਕਿ ਉਹ ਸਾਈਕੋਲੋਜੀਕਲੀ ਤੁਹਾਨੂੰ ਸਮਝਣਾ ਪੈਣਾ, ਮੈਂਟਲੀ ਸਮਝਣਾ ਪੈਣਾ ਵੀ ਬੰਦਾ ਇੱਕ ਬੰਦਾ ਨਾ ਹੀ ਦਲਦਲ ਦੇ ਵਿੱਚ ਉਲਝਿਆ ਹੋਇਆ।
ਜੀ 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 ਹੂੰ
ਇੱਕ ਬੇਨਤੀ ਸਮਝਿਓ, ਜਿਹੜੇ ਮਾਪੇ ਦੇ ਗਠੀਏ ਦੀ ਦਿੱਕਤ ਆ, ਹੁਣ ਆਹ ਦੁਖਦਾ ਵਾ ਜੀ, ਦੁਖਦਾ ਪਿਛਲੇ ਅਠਾਰਾਂ ਸਾਲ ਤੋਂ, ਕਿਸੇ ਲੇਡੀ ਨੂੰ ਮਾਈਗ੍ਰੇਨ ਆ ਅਠਾਰਾਂ ਸਾਲ ਤੋਂ, ਉਹ ਕਿੱਡੀ ਵੱਡੀ ਦਲਦਲ ਵੀ ਅਠਾਰਾਂ ਸਾਲ ਤੋਂ ਤਿੰਨ ਸੌ ਪੈਂਹਠ ਦਿਨ ਇੱਕ ਸਾਲ ਦੇ ਤੇ ਰੋਜ਼ ਇੱਕ ਗੋਲੀ ਖਾ ਰਿਹਾ ਬੰਦਾ, ਉਹ ਕਿੱਡੀ ਡੂੰਘੀ ਦਲਦਲ ਦੇ ਵਿੱਚ ਆ।
ਹੂੰ
ਹੁਣ ਜੇ ਉਹ ਦਲਦਲ ਦੇ ਵਿੱਚ ਜੇ ਆਪਾਂ ਬਾਹਰ ਕੱਢਣਾ, ਸਭ ਤੋਂ ਸੌਖਾ ਤਰੀਕਾ ਕੀ ਹੈ? ਬੰਦੇ ਨੂੰ ਕੋਈ ਪਰਚੀ ਬਣਾਓ, ਮੈਂ ਤੁਹਾਨੂੰ ਦਲਦਲ ਵਾਲੀ ਦਵਾਈ ਲਿਖਤੀ, ਦਲਦਲ ਚੋਂ ਬਾਹਰ ਆ ਜਾਓਗੇ। ਕਰਨ ਨੂੰ ਬੰਦਾ ਉਹ ਕਰ ਸਕਦਾ, ਮੇਰੀ ਬੇਨਤੀ ਸਮਝੋ।
ਠੀਕ ਹੈ।
ਦੂਜਾ ਤਰੀਕਾ ਕੀ ਹੈ? ਆਪਾਂ ਉਹ ਦਲਦਲ ਦੇਖੀਏ ਵੀ ਕਿੰਨੀ ਕੁ ਗਹਿਰੀ ਹੈ ਤੇ ਸ਼ੁਰੂ ਕਿੱਥੋਂ ਹੋਈ ਸੀ।
ਹੂੰ
ਜਦੋਂ ਤੁਸੀਂ ਉਹ ਸ਼ੁਰੂਆਤ ਪਕੜ ਲੈਂਦੇ ਹੋ ਸਾਹਮਣੇ ਵਾਲੇ ਨੂੰ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਜਿਹੜੇ ਲੋਕਾਂ ਨੇ ਤੁਹਾਨੂੰ ਕਮੈਂਟ ਕਰਕੇ ਜਾਂ ਕਾਲ ਕਰਕੇ ਲਾਂਭਾ ਦਿੱਤਾ, ਤੁਹਾਡਾ ਲਾਂਭਾ ਵੀ ਸਿਰ ਮੱਥੇ ਆ, ਪਰ ਤੁਸੀਂ ਉਹਨਾਂ ਲੋਕਾਂ ਨੂੰ ਫੇਰ ਇੱਕ ਵਾਰੀ ਫੋਨ ਬੈਕ ਪੁੱਛ ਕੇ ਦੇਖਿਓ ਵੀ ਉਹਨਾਂ ਦਾ ਜਵਾਬ ਨਾਲ ਇਹ ਵੀ ਸੀ, ਯਾਰ ਇਹ ਚੀਜ਼ਾਂ ਤਾਂ ਅੱਜ ਤੱਕ ਕਦੇ ਅਸੀਂ ਕਿਸੇ ਨਾਲ ਡਿਸਕਸ ਕੀਤੀਆਂ ਹੀ ਨਹੀਂ।
ਹੂੰ ਜੀ ਜੀ
ਅਸੀਂ ਤਾਂ ਜਾਂਦੇ ਸੀ ਵੀ ਸਾਡਾ ਸਿਰ ਦੁਖਦਾ, ਅਗਲੇ ਨੂੰ ਦਵਾਈ ਫੜਾਈ, ਗੱਲ ਖਤਮ।
ਹੂੰ
ਸੋ ਉਹ ਜਿਹੜਾ ਪ੍ਰੇਮ ਆ, ਉਹਨੂੰ ਖੱਟਣ ਵਾਸਤੇ ਟਾਈਮ ਲਾਉਣਾ ਪੈਂਦਾ। ਜਿਸ ਵੀ ਵਿਅਕਤੀ ਨੂੰ ਇਸ ਤਰ੍ਹਾਂ ਲੱਗਦਾ ਹੋਵੇ ਵੀ ਮੈਂ ਸਵੇਰੇ ਉੱਠਦਾ ਤੇ ਮੇਰੀ ਆਂਤੜੀਆਂ ਦੇ ਵਿੱਚ ਜਿਵੇਂ ਕਹ ਲਓ ਸੋਜ ਹੁੰਦੀ ਆ, ਮੈਨੂੰ ਇਸ ਤਰ੍ਹਾਂ ਮਹਿਸੂਸ ਹੋਵੇ ਜਿਵੇਂ ਸਵੈਲਿੰਗ ਹੋਵੇ, ਸੁਸਤੀ ਪੈਣੀ, ਆਂਤੜੀਆਂ ਨੇ ਸਾਫ਼ ਨਾ ਫੀਲ ਕਰਨਾ, ਖੁਸ਼ਕੀ ਕਹਿ ਸਕਦੇ ਹਾਂ ਆਪਾਂ।
ਖੁਸ਼ਕੀ ਹੋ ਗਈ।
ਫਿਰ ਉਸ ਤੋਂ ਬਾਅਦ ਕਈ ਤਰ੍ਹਾਂ ਦੇ ਘਰੇਲੂ ਨੁਕਤੇ ਜਿਹੜੇ ਇਹਨਾਂ ਚੀਜ਼ਾਂ ਵਾਸਤੇ ਕੰਮ ਆਉਂਦੇ ਆ। ਹੁਣ ਇੱਕ ਘਰੇਲੂ ਸੌਖਾ ਜਿਹਾ ਨੁਕਤਾ, ਫਰਜ਼ ਕਰ ਲਓ ਜੇ ਕਿਸੇ ਦਾ ਲਿਵਰ ਫੈਟੀ ਹੋ ਜਾਵੇ, ਬੜਾ ਪਿਆਰਾ ਸੌਖਾ ਨੁਕਤਾ ਹੈਗਾ ਜੀ।
ਹਾਂਜੀ,
ਉਹ ਕੀ ਨੁਕਤਾ ਵਾ? ਤੁਸੀਂ ਚੁਕੰਦਰ ਦਾ ਜੂਸ ਪੀਣਾ ਸ਼ੁਰੂ ਕਰ ਦਿਓ।
ਠੀਕ ਹੈ।
ਸਾਬਤ ਚੁਕੰਦਰ ਖਾਣੀ ਸ਼ੁਰੂ ਕਰ ਦਿਓ।
ਠੀਕ ਹੈ।
ਅੱਜ ਆਪਦੀ ਲਿਵਰ ਦੀ ਰਿਪੋਰਟ ਕਰਾ ਲਓ, ਪੰਤਾਲੀ ਦਿਨਾਂ ਬਾਅਦ ਲਿਵਰ ਦੀ ਰਿਪੋਰਟ ਕਰ, ਤੁਹਾਡੇ ਮੂਹਰੇ ਰਿਜ਼ਲਟ ਆਊਗਾ। ਹੁਣ ਜਿਹੜੇ ਲੋਕਾਂ ਨੂੰ ਫਰਜ਼ ਕਰੋ ਇਹਦੇ ਨਾਲ ਹੀ ਆਇਰਨ ਨਹੀਂ ਬਣਦਾ, ਉਹਨਾਂ ਲੋਕਾਂ ਵਾਸਤੇ ਚੁਕੰਦਰ ਬੜੀ ਕਾਰੀਗਰ ਆ।
ਠੀਕ ਹੈ।
ਜਿਹੜੇ ਲੋਕ ਕਹਿੰਦੇ ਸਾਡੇ ਪੈਰ ਮੱਚਦੇ ਰਹਿੰਦੇ ਆ, ਉਹਨਾਂ ਲੋਕਾਂ ਵਾਸਤੇ ਚੁਕੰਦਰ ਬੜੀ ਕਾਰੀਗਰ ਆ। ਉਹਨਾਂ ਨੂੰ ਕਹੋ ਚੁਕੰਦਰ ਖਾਓ, ਨਾਲ ਘਾਹ ਦੇ ਉੱਤੇ ਤੁਰਨਾ ਸ਼ੁਰੂ ਕਰੋ।
ਠੀਕ ਹੈ।
ਇਹ ਨੁਕਤੇ ਜਿਹੜੇ ਫਰੂਕੀ ਜੀ, ਮੈਂ ਕਿਹੜਾ ਆਪਦੀ ਜੇਬ ਚੋਂ ਕੱਢ ਲਏ, ਇਹ ਕੁਦਰਤੀ ਨੁਕਤੇ ਨੇ।
ਠੀਕ ਹੈ।
ਜਿਹੜਾ ਬੰਦਾ ਕਹਿੰਦਾ ਜੀ ਸਾਨੂੰ ਸਾਰਾ ਦਿਨ ਲੋ ਫੀਲ ਕਰਦੇ ਆ, ਫੁੱਲ ਡੇ ਐਦਾਂ ਲੱਗਦਾ ਜਿਵੇਂ ਸ਼ੂਗਰ ਦੀ ਕ੍ਰੇਵਿੰਗ ਹੁੰਦੀ ਆ, ਤੁਸੀਂ ਉਹਨਾਂ ਨੂੰ ਸਵੇਰੇ ਉੱਠਦੇ ਸਾਰ ਇੱਕ ਕੇਲਾ ਖਵਾ ਕੇ ਦੇਖੋ।
ਹੂੰ
ਕੇਲੇ ਦੇ ਅੰਦਰ ਕਿੱਡੀ ਖਾਸੀਅਤ ਆ ਵੀ ਉਹਦਾ ਜਿਹੜਾ ਗਲਾਈਸਿਨ ਇਫੈਕਟ ਆ ਉਹ ਵੀ ਬੜਾ ਚੰਗਾ ਵਾ, ਪਰ ਉਹ ਤੁਹਾਡੇ ਸਲੋ ਰਿਲੀਜ਼ਿੰਗ ਗਲੂਕੋਜ਼ ਤੁਹਾਡੀ ਬਾਡੀ ਨੂੰ ਦਿੰਦਾ ਵਾ।
ਜੀ ਜੀ ਜੀ।
ਤੁਸੀਂ ਵੀਹ ਜੈਮਸ ਖਾ ਲਓ, ਵੀਹ ਟੌਫੀਆਂ ਖਾ ਲਓ, ਉਹਦੀ ਜਿਹੜੀ ਸ਼ੂਗਰ ਉਹ ਜਸਟ ਇਨਸਟੈਂਟਲੀ ਸਪਾਈਕ ਕਰਨੀ ਹੈ। ਤੁਸੀਂ ਇੱਕ ਕੇਲਾ ਖਾ ਲਓ, ਸ਼ੂਗਰ ਉਹਦੇ ਬਰਾਬਰ ਹੀ ਆ, ਜਿਹੜੀ ਸ਼ੂਗਰ ਦੀ ਮਾਤਰਾ ਉਨੀ ਆ, ਪਰ ਉਹ ਸਲੋ ਰਿਲੀਜ਼ਿੰਗ ਆ, ਤੁਹਾਡੇ ਬਲੱਡ ਸਟ੍ਰੀਮ ਦੇ ਵਿੱਚ ਸਿੱਧੀ ਜਿੱਦਾਂ ਹੀ ਮਤਲਬ ਕਹਿ ਲਓ ਵੀ ਯਕਦਮ ਨਹੀਂ ਜਾ ਕੇ ਮਿਕਸ ਹੁੰਦੀ ਹੈਗੀ, ਗ੍ਰੈਜੂਅਲੀ ਹੌਲੀ ਹੌਲੀ ਸਲੋ ਰਿਲੀਜ਼ ਕਰਦੇ ਕਰਦੇ ਮਿਕਸ ਹੁੰਦੀ ਆ।
ਹੂੰ ਅਟੈਕ ਨਹੀਂ ਕਰਦੀ, ਜੀ ਜੀ
ਸੋ ਨੁਕਤੇ ਫਰੂਕੀ ਜੀ ਕਈ ਨੇ।
ਜੀ ਜੀ।
ਸਵੇਰੇ ਉੱਠ ਕੇ ਤੁਸੀਂ ਖਾਲੀ ਪੇਟ ਪ੍ਰੈਕਟੀਕਲ ਤਜਰਬਾ ਕਰਕੇ ਦੇਖਣਾ, ਪੈਰਾਂ ਭਾਰ ਬੈਠੋ, ਨੰਗੇ ਪੈਰ ਬੈਠੋ, ਧਰਤੀ ਮਾਤਾ ਨੂੰ ਸਤਿ ਸ੍ਰੀ ਅਕਾਲ ਕਰਕੇ।
ਜੀ।
ਹੁਣ ਇਹ ਲੋਕਾਂ ਨੇ ਕਹਿਣਾ ਇਹ ਅੰਧ ਵਿਸ਼ਵਾਸ ਵਾਲੀ ਗੱਲਾਂ ਨੇ, ਪਰ ਜਿਹੜੇ ਲੋਕ ਸਾਡੇ ਨਾਲ ਜੁੜੇ ਉਹ ਮੰਨਦੇ ਨੇ।
ਜੀ ਜੀ ਜੀ।
ਤੁਸੀਂ ਪੈਰਾਂ ਭਾਰ ਬਹਿ ਕੇ ਤੁਸੀਂ ਇੱਕ ਨਾਰੀਅਲ ਪਾਣੀ ਪੀਓ, ਤੁਹਾਨੂੰ ਪੂਰਾ ਪਤਾ ਲੱਗ ਜੂ ਆਂਤੜੀਆਂ ਸਾਫ਼ ਕਹਿੰਦੇ ਕਿਹਨੂੰ ਆ। ਫਰੂਕੀ ਜੀ, ਜਦੋਂ ਤੁਹਾਡੇ ਸਰੀਰ ਦੇ ਵਿੱਚ ਦੇਸੀ ਘਿਓ, ਨਾਰੀਅਲ ਦਾ ਤੇਲ, ਇਹਨਾਂ ਦੀ ਮਾਤਰਾ ਘਟ ਜਾਂਦੀ ਹੈ। ਦੂਸਰੀ ਗੱਲ, ਜਦੋਂ ਅਸੀਂ ਕੋਲੇਸਟ੍ਰੋਲ ਨੂੰ ਮਾੜਾ ਸਮਝਣ ਲੱਗ ਜਾਂਦੇ ਹਾਂ।
ਹੂੰ
ਤੀਸਰੀ ਗੱਲ, ਜਦੋਂ ਤੁਹਾਨੂੰ ਕਨਸਟੀਪੇਸ਼ਨ ਕਈ ਦਿਨਾਂ ਤੱਕ ਲੱਗੀ ਰਹਿਣੀ ਆ। ਹੁਣ ਉਦਾਹਰਨ ਦੇ ਤੌਰ ਤੇ ਫਰਜ਼ ਕਰ ਲਓ ਇਹ ਤੁਹਾਡੀ ਆਂਤੜੀ ਆ, ਇਹ ਆਂਤੜੀ ਦੀ ਤੋਰ ਕਿਸ ਤਰ੍ਹਾਂ ਵੀ ਉਹਨੇ ਇਸ ਤਰ੍ਹਾਂ ਇਸ ਤਰ੍ਹਾਂ ਦੱਬ ਕੇ ਜਿਹੜਾ ਤੁਹਾਡਾ ਮਲ ਬਣ ਗਿਆ ਉਹਨੂੰ ਅੱਗੇ ਅੱਗੇ ਪੁਸ਼ ਕਰਨਾ ਵਾ।
ਠੀਕ ਹੈ।
ਹੁਣ ਜਦੋਂ ਪੁਸ਼ ਕਰ ਰਿਹਾ ਤਾਂ ਇਹ ਜਿਹੜਾ ਇੱਥੇ ਮਲ ਲੱਗ ਗਿਆ, ਲਾਈਨਿੰਗ ਦੇ ਉੱਤੇ ਮਲ ਲੱਗ ਗਿਆ, ਹੁਣ ਉਹ ਮਲ ਸਾਫ਼ ਨਹੀਂ ਹੋਇਆ। ਬੜੇ ਲੋਕਾਂ ਦੀ ਕੰਪਲੇਂਟ ਆਉਂਦੀ ਆ, ਉਹ ਕਹਿੰਦੇ ਜੀ ਅਸੀਂ ਮਹਾਰਾਜਾ ਸ਼ਾਹੀ ਸ਼ਰਬਤ ਪੀਤਾ, ਪਹਿਲੇ ਦਿਨ ਜਿੱਦੇ ਅਸੀਂ ਪੀਤਾ ਉਸ ਤੋਂ ਅਗਲੇ ਦਿਨ ਜਦੋਂ ਅਸੀਂ ਫਰੈਸ਼ ਹੋਏ ਤਾਂ ਸਾਨੂੰ ਕਾਲੇ ਰੰਗ ਦੀ ਪੋਟੀ ਵਿੱਚ ਵਿੱਚ ਆਈ।
ਹੂੰ
ਉਹ ਕਾਰਨ ਕੀ ਹੈ? ਉਹ ਜਿਹੜੀ ਲਾਈਨਿੰਗ ਸੀਗੀ ਤੁਹਾਡੀ ਆਂਤੜੀਆਂ ਦੀ ਲਾਈਨਿੰਗ ਸੀਗੀ, ਉਹ ਸੋਜ ਸੀਗੀ। ਸੋਜ ਹੋਣ ਕਾਰਨ ਜਿਹੜਾ ਉਹਦਾ ਫੰਕਸ਼ਨਿੰਗ ਆ, ਜਿਹੜੀ ਅੱਗੇ ਉਹਨੂੰ ਪੁਸ਼ ਕਰਦੀ ਆ, ਉਹ ਸਲੋ ਹੋ ਗਈ। ਜਦੋਂ ਸਲੋ ਹੋ ਗਈ, ਤੁਹਾਡਾ ਉੱਥੇ ਮਲ ਚਿਪਕਣ ਲੱਗ ਗਿਆ। ਜਦੋਂ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਪੀਤਾ, ਉਹਨੇ ਇਸ ਤਰ੍ਹਾਂ ਦੇ ਐਂਜ਼ਾਈਮਸ ਪੈਦਾ ਕੀਤੇ ਲਿਵਰ ਗੋਲ ਬਲੈਡਰ ਦੇ ਥਰੂ, ਤੇ ਤੁਹਾਡੇ ਜਿਹੜਾ ਬਾਈਲ ਜੂਸ ਸੀ ਉਹਨੇ ਇਸ ਤਰ੍ਹਾਂ ਦੀ ਫਲਸ਼ ਆਊਟ ਕੀਤਾ, ਤੁਹਾਡੇ ਜਿੰਨੇ ਵੀ ਪੁਰਾਣੇ ਟੌਕਸਿਨਸ ਪਏ ਸੀ ਦੂਰ ਕਰਦਾ। ਔਰ ਤੁਸੀਂ ਪ੍ਰੈਕਟੀਕਲ ਲੋਕ ਕਮੈਂਟ ਕਰਕੇ ਵੀ ਦੱਸ ਸਕਦੇ ਜਿਨ੍ਹਾਂ ਲੋਕਾਂ ਨੇ ਵਰਤ ਕੇ ਵੇਖਿਆ ਵਾ। ਬੜੇ ਸਾਰੇ ਲੋਕ ਨੇ, ਬੜੇ ਐਨਜੀਓ ਨੇ ਜਿਨ੍ਹਾਂ ਨੇ ਸੋਲਾਂ ਸੌ ਬੋਤਲਾਂ ਆਪ ਮੁੱਲ ਖਰੀਦ ਕੇ ਦੋ ਹਜ਼ਾਰ ਦੀ ਐਮਆਰਪੀ ਦੇ ਉੱਤੇ ਅੱਗੇ ਫ੍ਰੀ ਲੰਗਰ ਲਾਏ ਨੇ। ਬੜੇ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਕੈਲੀਫੋਰਨੀਆ ਦੇ ਵਿੱਚ ਇੱਕ ਖਾਲਸਾ ਜੀ ਨੇ ਫਰਿਜ਼ਨੋ ਦੇ ਵਿੱਚ ਰਹਿੰਦੇ ਨੇ। ਉਹ ਬਾਈ ਜੀ ਨੇ ਤਕਰੀਬਨ ਸਾਡੇ ਕੋਲੋਂ ਬਾਈ ਪਤਾ ਨਹੀਂ ਪੱਚੀ ਬੋਤਲਾਂ ਸਾਡੇ ਤੋਂ ਇਕੱਠੀਆਂ ਆਰਡਰ ਕੀਤੀਆਂ ਸੀਗੀਆਂ। ਆਰਡਰ ਕਰਕੇ ਸਾਰੀ ਪੇਮੈਂਟ ਕਰਕੇ ਉੱਥੇ ਸਪੈਸ਼ਲ ਗੁਰਦੁਆਰੇ ਦੇ ਵਿੱਚ ਸਪੈਸ਼ਲ ਉਹਨਾਂ ਨੇ ਫ੍ਰੀ ਲੰਗਰ ਲਾਇਆ ਲੋਕਾਂ ਵਾਸਤੇ, ਕਿਉਂਕਿ ਉਹਨਾਂ ਨੇ ਆਪ ਇਸ ਚੀਜ਼ ਦਾ ਲਾਹਾ ਲੈ ਕੇ ਦੇਖਿਆ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ। ਹੂੰ ਹੂੰ ਹੂੰ
ਸੋ ਮੇਰੀ ਬੇਨਤੀ ਸਮਝੋ, ਅਸੀਂ ਜਿਹੜੀ ਕੈਟੇਗਰੀ ਨਾਲ ਜੁੜਦੇ ਹਾਂ ਉਹ ਕੈਟੇਗਰੀ ਇਹ ਨਹੀਂ ਹੈਗੀ ਵੀ ਅੱਜ ਕਿਸੇ ਹੋਰ ਕੋਲੇ ਤੇ ਕੱਲ੍ਹ ਨੂੰ ਕਿਸੇ ਹੋਰ ਕੋਲੇ।
ਹੂੰ
ਸਾਡੇ ਕੋਲੇ ਜਿਹੜੀ ਕੈਟੇਗਰੀ ਅੱਜ ਤੱਕ ਜੁੜੀ ਆ ਉਹ ਕੁਝ ਹੋਰ ਡਿਫਰੈਂਟ ਤਰ੍ਹਾਂ ਦੀ ਆ, ਪਰਿਵਾਰ ਕੁਝ ਹੋਰ ਤਰ੍ਹਾਂ ਦੇ, ਉਹ ਮੀਆਂ ਬੀਬੀ ਆਪਸ ਦੇ ਵਿੱਚ ਇੱਕ ਦੂਜੇ ਨੂੰ ਸਭ ਤੋਂ ਬੈਸਟ ਲਾਈਫ ਦੇਣਾ ਚਾਹੁੰਦੇ ਆ, ਉਹ ਮੀਆਂ ਬੀਬੀ ਆਪਦੇ ਬੱਚਿਆਂ ਨੂੰ ਸਭ ਤੋਂ ਬੈਸਟ ਲਾਈਫ ਦੇਣਾ ਚਾਹੁੰਦੇ ਆ, ਉਹ ਆਪਦੇ ਮਾਂ-ਬਾਪ ਨੂੰ ਬੈਸਟ ਲਾਈਫ ਦੇਣਾ ਚਾਹੁੰਦੇ ਆ।
ਹੂੰ
ਸਾਡੇ ਕੋਲ ਇਸ ਤਰ੍ਹਾਂ ਦੇ ਪੋਜ਼ੀਟਿਵ ਮਾਈਂਡਸ ਵਾਲੇ ਬੰਦੇ ਹੈਗੇ ਆ।
ਜੀ ਜੀ ਜੀ।
ਉਹਦੇ ਵਿੱਚ ਕੁਛ ਇੱਕ ਅੱਧੇ ਬੰਦੇ ਜੇ ਕੋਈ ਆ ਜਾਂਦੇ, ਉਹ ਕਹਿੰਦੇ ਯਾਰ ਇੰਨਾ ਟਾਈਮ ਥੋੜ੍ਹਾ ਨਾ ਲੱਗਦਾ ਹੁੰਦਾ, ਤਾਂ ਫਿਰ ਉਹਨਾਂ ਨੂੰ ਅਸੀਂ ਸਮਝਾਉਣਾ ਥੋੜ੍ਹਾ ਮੁਸ਼ਕਿਲ ਹੋ ਜਾਂਦਾ ਵੀ ਬਾਈ ਜੀ ਹੁਣ ਅਸੀਂ ਆਪਦੀ ਜ਼ਮੀਰ ਦਾ ਸੌਦਾ ਕਿਵੇਂ ਕਰ ਲਈਏ, ਵੀ ਠੀਕ ਹੈ ਜੀ ਤੁਸੀਂ ਸ਼ਰਬਤ ਪੀਓ ਤੇ ਹੋ ਜਾਓਗੇ ਠੀਕ।
ਹੂੰ ਜੀ ਜੀ ਜੀ। ਹੂੰ ਹੂੰ ਹੂੰ
ਕਹਿਣਾ ਸੌਖਾ, ਜਦੋਂ ਕਰਦੇ ਆ ਪ੍ਰੈਕਟੀਕਲ ਦੇਖਦੇ ਆ, ਸਾਡੇ ਮੂਹਰੇ ਜਿਹੜਾ ਬੰਦਾ ਬੈਠਾ, ਫੈਮਿਲੀ ਵਾਲਾ ਬੰਦਾ ਬੈਠਾ, ਉਹ ਕਹਿੰਦੇ ਬਾਈ ਜੀ ਯਾਰ ਬਾਹਰ ਤੁਹਾਨੂੰ ਹੁਣ ਬਾਰ-ਬਾਰ ਟਕ ਟਕ ਹੋਣ ਲੱਗ ਗਈ, ਵੀ ਹੁਣ ਆਪਾਂ ਛੇਤੀ ਵੀ ਕੋਈ ਨਹੀਂ ਸਾਨੂੰ ਕਰ ਦਿਓ ਫ੍ਰੀ, ਕੋਈ ਗੱਲ ਨਹੀਂ ਹੈ ਨਾ, ਵੀ ਅਗਲੀ ਵਾਰੀ ਫੇਰ ਮਿਲ ਲਾਂਗੇ, ਕਦੇ ਖੁੱਲ੍ਹਾ ਟਾਈਮ ਕੱਢ ਕੇ ਆਉਂਦੇ ਹਾਂ।
ਹੂੰ ਹੂੰ <laughs> ਜੀ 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 ਜੀ।
ਫਿਰ ਮੈਂ ਉਹਨਾਂ ਨੂੰ ਇੱਕ ਗੱਲ ਸਮਝਾਉਣਾ ਹੁੰਦਾ, ਕਿੱਥੇ ਉਹ ਬੰਦਾ ਆਪਦੀ ਸਾਰੀ ਲਾਈਫ ਦੀ ਅੰਦਰ ਜਿਹੜੀ ਪ੍ਰੋਬਲਮ ਸੀ ਉਹ ਸ਼ੇਅਰ ਕਰ ਰਿਹਾ ਸੀ, ਜਦੋਂ ਟਕ ਟਕ ਹੋਣ ਲੱਗ ਗਈ ਉਹ ਬੰਦਾ ਕਹਿੰਦਾ ਬਾਈ ਜੀ ਮੈਂ ਫਿਰ ਜਾਣਾ ਯਾਰ ਬਾਹਰ, ਵੀ ਬੰਦੇ ਨੇ ਉਹ ਪਰੇਸ਼ਾਨ ਨਾ ਹੋ ਜਾਏ।
ਹੂੰ ਹੂੰ
ਉਹ ਅਗਲੇ ਦੀ ਪਰੇਸ਼ਾਨੀ ਦੇ ਕਾਰਨ ਬੰਦਾ ਪਰੇਸ਼ਾਨ ਹੋ ਗਿਆ। ਉਹਨੂੰ ਮੈਂ ਇੱਕੋ ਗੱਲ ਕਹਿਣਾ ਉਹਨਾਂ ਵੀ ਜੀ ਗੱਲ ਸਮਝੋ, ਦੇਖ ਕੇ ਸਾਰਿਆਂ ਨੂੰ ਜਾਂਦੇ, ਇਹ ਪੱਕੀ ਗੱਲ ਹੈ। ਕਦੇ ਇਸ ਤਰ੍ਹਾਂ ਨਹੀਂ ਹੋਊਗਾ ਵੀ ਬੰਦੇ ਬਾਹਰ ਬੈਠੇ ਨੇ ਤੇ ਮੈਂ ਕਹਤਾ ਮੈਂ ਹੈ ਨਹੀਂਗਾ।
ਓਕੇ, ਠੀਕ ਹੈ, ਠੀਕ ਹੈ।
ਜੇ ਤੁਹਾਨੂੰ ਕਹਤਾ ਮੰਗਲਵਾਰ ਮੈਂ ਮਿਲਦਾ ਇੱਥੇ ਤਾਂ ਮੰਗਲਵਾਰ ਇੱਥੇ ਮਿਲੂੰਗਾ, ਔਰ ਜਿੱਦਣ ਨਹੀਂ ਹੋਊਗਾ ਤੁਹਾਡਾ ਫੋਨ ਆ ਜਾਵੇ, ਤੁਸੀਂ ਅਪਾਇੰਟਮੈਂਟ ਲੈ ਕੇ ਆਇਓ। ਬੇਨਤੀ ਇਹ ਸਮਝੋ ਹੈਗੇ ਅਸੀਂ ਵੀ ਇਨਸਾਨ ਹੀ ਹਾਂ।
ਜੀ ਜੀ ਜੀ
ਕਈ ਦਫਾ ਕੁਛ ਪੋਲੀਟੀਕਲ ਇਸ ਤਰ੍ਹਾਂ ਦੇ ਫੋਨ ਆ ਜਾਂਦੇ, ਉਹ ਕਹਿੰਦੇ ਫਲਾਨੇ ਦੇ ਘਰੇ ਜਾਣਾ ਪੈਣਾ, ਤਾਂ ਉੱਥੇ ਰਿਲੇਸ਼ਨ ਮੈਂ ਤੁਹਾਨੂੰ ਦੱਸ ਕੇ ਹਟਿਆ ਜੀ, ਰਿਲੇਸ਼ਨਾਂ ਦੇ ਉੱਤੇ ਸਾਡਾ ਕੰਮ ਆ ਸਾਰਾ, ਵੀ ਜਿੰਨਾ ਪਰਿਵਾਰਾਂ ਦੇ ਵਿੱਚ ਬੱਚਿਆਂ ਬਾਰੇ ਸੋਚਿਆ ਜਾ ਰਿਹਾ, ਮਾਂ-ਬਾਪ ਬਾਰੇ ਸੋਚਿਆ ਜਾ ਰਿਹਾ, ਸਮਾਜ ਬਾਰੇ ਸੋਚਿਆ ਜਾ ਰਿਹਾ, ਅਸੀਂ ਉਹ ਘਰਾਂ ਦੇ ਵਿੱਚ ਬੈਠੇ ਹਾਂ।
ਜੀ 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 ਜੀ।
ਔਰ ਫਿਰ ਉਹ ਬੰਦੇ ਸਾਨੂੰ ਅੱਗੇ ਦੀ ਅੱਗੇ ਰეკਮੈਂਡ ਕਰਦੇ ਵੀ ਜੇ ਸਲਾਹ ਲੈਣੀ ਤਾਂ ਇੱਧਰ ਫੋਨ ਲਾਓ। ਫਰੂਕੀ ਜੀ ਆਹ ਪਾਣੀ ਦਾ ਗਲਾਸ ਆ, ਆਹ ਇੱਕ ਚਮਚਾ ਲੈ ਲਿਆ ਜੀ ਆਪਾਂ,
ਠੀਕ ਹੈ ਜੀ। ਠੀਕ ਹੈ ਜੀ।
ਆਹ ਚਮਚਾ ਭਰ ਲਈ,
ਠੀਕ ਹੈ।
ਆਹ ਹੋ ਗਈ ਤੁਹਾਡੀ ਖੁਸ਼ਕੀ ਦੂਰ,
ਖੁਸ਼ਕੀ ਦੂਰ,
ਆਹ ਖੁਸ਼ਕੀ ਦੂਰ ਹੋ ਗਈ। ਇਹਨੂੰ ਰਾਤ ਨੂੰ ਭਿਉਂ ਦਿਓ, ਸਵੇਰੇ ਉੱਠ ਕੇ ਪੀ ਲਓ, ਸਾਰੀ ਖੁਸ਼ਕੀ ਗਾਇਬ ਆ ਜੀ।
ਇੰਨੀ ਕੁ ਗੱਲ।
ਇੰਨੀ ਕੁ ਗੱਲ ਹੈ ਔਰ ਆਮ ਪ੍ਰਤਿਆਈ ਗੱਲ ਆ, ਮਤਲਬ ਹਰ ਦੂਸਰੇ ਤੀਸਰੇ ਬੰਦੇ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ ਉਹਨਾਂ ਦੇ ਘਰਾਂ ਦੇ ਵਿੱਚ ਤੁਸੀਂ ਦੇਖੋਗੇ ਇਹ ਚੀਜ਼ ਪਰਖੀ ਜਾਂਦੀ ਆ, ਵਰਤੀ ਜਾਂਦੀ ਆ।
ਓਕੇ।
ਇੱਕ ਹੋਰ ਨੁਕਤਾ ਤੁਸੀਂ ਵਰਤ ਕੇ ਦੇਖ ਸਕਦੇ ਹੋ, ਪਾਣੀ ਲੈ ਲਓ, ਉਹਦੇ ਵਿੱਚ ਨਿੰਬੂ ਜਮਾਂ ਛੋਟਾ ਛੋਟਾ ਕੱਟ ਕੇ ਉਹ ਸੁੱਟ ਦਿਓ, ਨਿੰਮ ਦੇ ਪੱਤੇ ਛੋਟੇ ਛੋਟੇ ਕੱਟ ਕੇ ਸੁੱਟ ਦਿਓ, ਗਲੋਏ ਦੀ ਜਿਹੜੀ ਟਾਹਣੀਆਂ ਹੁੰਦੀਆਂ ਨੇ ਉਹਦੇ ਜਿਹੜੇ ਪੱਤੇ ਹੁੰਦੇ ਉਹਨੂੰ ਛੋਟਾ ਛੋਟਾ ਕੱਟ ਕੇ ਸੁੱਟ ਦਿਓ, ਉਹਦੇ ਵਿੱਚ ਹੀ ਤੁਸੀਂ ਇੱਕ ਹਰੀ ਮਿਰਚ ਬਿਲਕੁਲ ਵਿੱਚੋਂ ਕੱਟ ਕੇ ਉਹਦੇ ਅੰਦਰ ਸਾਈਡ ਤੋਂ ਉਹ ਪਾਣੀ ਨੂੰ ਵਾਪਸ ਰੀਫਿਲ ਕਰੀ ਚਲੋ।
ਹੂੰ
ਹੁਣ ਤਾਂ ਅੱਜ ਕੱਲ੍ਹ ਵਧੀਆ ਬ੍ਰਾਂਡ ਚੱਲ ਪਏ ਸਟੈਨਲੀ ਵਰਗੇ।
ਹੂੰ
ਤੁਸੀਂ ਉਹ ਸਟੈਨਲੀ ਦੇ ਵਿੱਚ ਇੱਕ ਵਾਰੀ ਪਾਤਾ, ਮੁੜ ਕੇ ਸਾਰਾ ਦਿਨ ਉਹਦੇ ਚਾਹੇ ਗੁਣਗੁਣਾ ਪਾਣੀ ਪੀ ਪੀ ਕੇ ਪਾਈ ਪਾ ਕੇ ਉਹੀ ਪੀਣਾ ਸ਼ੁਰੂ ਕਰ ਦਿਓ, ਐਲਕਲਾਈਨ ਹੋਣ ਲੱਗ ਜੂ ਤੁਹਾਡੀ ਬਾਡੀ।
ਕੀ ਬਾਤ ਹੈ, ਕੀ ਬਾਤ ਹੈ।
ਔਰ ਕੈਂਸਰ ਦੀ ਸਟੱਡੀ ਕਹਿੰਦੀ ਆ, ਅਸੀਂ ਨਹੀਂ ਕਹਿੰਦੇ, ਕੈਂਸਰ ਦੀ ਸਟੱਡੀ ਕਹਿੰਦੀ ਵੀ ਜੇ ਤੁਹਾਡੀ ਬਾਡੀ ਦੇ ਵਿੱਚ ਐਲਕਲਾਈਨ ਦੀ ਮਾਤਰਾ ਕੰਟਰੋਲ 'ਚ ਆ ਤਾਂ ਤੁਹਾਡੇ ਕੈਂਸਰ ਦੀ ਡਿਵੈਲਪਮੈਂਟ ਕੰਟਰੋਲ ਹੋ ਸਕਦੀ।
ਹੂੰ ਹੂੰ
ਸੌਂਫ ਸਮੇਤ ਪੀ ਲਓ, ਚਾਹੇ ਸੌਂਫ ਛਾਣ ਕੇ ਪੀ ਲਓ। ਸਵਾਲ ਤਾਂ ਇਹ ਹੈ ਵੀ ਸਾਡੇ ਪੇਟ ਦੇ ਵਿੱਚ ਜਿਹੜੀ ਖਰਾਬੀਆਂ ਹੋ ਰਹੀਆਂ ਨੇ ਉਹ ਸਾਨੂੰ ਕਿਸ ਹੱਦ ਤੱਕ ਥੱਲੇ ਸਿੱਟ ਰਹੀਆਂ ਨੇ।
ਹੂੰ ਹੂੰ
ਤੁਹਾਡਾ ਪੇਟ ਅੱਜ ਖਰਾਬ ਹੋਵੇ, ਲੋਕ ਕਹਿੰਦੇ ਸਾਡਾ ਮਾਈਗ੍ਰੇਨ ਸ਼ੁਰੂ ਹੋ ਗਿਆ ਵੀ ਅਸੀਂ ਮਾਈਗ੍ਰੇਨ ਦੀ ਦਵਾਈ ਖਾਈ ਜਾਂਦੇ।
ਹੂੰ
ਆਪਾਂ ਨੂੰ ਇੱਕ ਵਾਰੀ ਰੋਕ ਕੇ ਦੇਖਣਾ ਚਾਹੀਦਾ ਵੀ ਪੋਟੀ ਆਈ ਨੂੰ ਕਿੰਨੇ ਦਿਨ ਹੋ ਗਏ।
ਹੂੰ
ਸਵਾਲ ਇਹ, ਜਦੋਂ ਤੁਸੀਂ ਉਧਰ ਨੂੰ ਧਿਆਨ ਦਿੰਦੇ ਹੋ ਤੇ ਤੁਹਾਨੂੰ ਸਾਰੀ ਪ੍ਰੋਬਲਮ ਦਾ ਹੱਲ ਪਤਾ ਲੱਗ ਜਾਂਦਾ ਵੀ ਅੱਸੀ ਪਰਸੈਂਟ ਰੋਗ ਤੁਹਾਡੇ ਪੇਟ ਤੋਂ ਨੇ, ਪਝੱਤਰ ਪਰਸੈਂਟ ਦੇ ਨੇੜੇ ਸਰੀਰ 'ਚ ਪਾਣੀ ਆ।
ਜੀ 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 ਹੂੰ ਹੂੰ
ਤੇ ਮੈਂ ਤਾਂ ਸਾਰਾ ਨੁਕਤਾ ਹੀ ਤੁਹਾਨੂੰ ਪਾਣੀ ਵਾਲਾ ਦੱਸ।
ਜੀ ਜੀ ਜੀ
ਪਾਣੀ ਪੀਣਾ ਪੈਰਾਂ ਪਰ ਬਹਿ ਕੇ ਆ, ਸਵਖਤੇ ਉੱਠੋ ਤੁਸੀਂ।
ਪੈਰਾਂ ਪਰ ਬੈਠ ਕੇ।
ਜੇ ਤੁਹਾਡੇ ਘਰੇ ਲੱਸੀ ਵਾਲਾ ਗਲਾਸ ਆ ਨਾ ਜੀ, ਤੁਸੀਂ ਰਾਜੀ ਹੋ।
ਹਾਂਜੀ, ਛੰਨਾ, ਠੀਕ ਹੈ।
ਮੈਂ ਸੱਚੀ ਦੱਸਦਾ, ਜੇ ਤੁਹਾਡੇ ਘਰੇ ਲੱਸੀ ਵਾਲਾ ਗਲਾਸ ਹੈਗਾ, ਤੁਸੀਂ ਲੱਸੀ ਵਾਲਾ ਗਲਾਸ ਪੂਰਾ ਪਾਣੀ ਨਾਲ ਭਰ ਦਿਓ, ਉਹਦੇ 'ਚ ਇੱਕ ਚਮਚਾ ਤੁਸੀਂ ਇਹਦਾ ਪਾ ਦਿਓ।
ਹੂੰ
ਇਹਦੇ ਨਾਲ ਤੁਸੀਂ ਜੀਰਾ ਵੀ ਪਾ ਸਕਦੇ ਹੋ, ਅਜਵਾਇਣ ਵੀ ਪਾ ਸਕਦੇ ਹੋ, ਉਹ 'ਚ ਸਾਰੀਆਂ ਚੀਜ਼ਾਂ, ਕਾਫੀ ਚੀਜ਼ਾਂ ਪਾ ਸਕਦੇ ਹੋ, ਹੋਰ ਵੀ ਪਾ ਸਕਦੇ ਹੋ।
ਠੀਕ ਠੀਕ ਹੈ।
ਹੋਰ ਤੁਸੀਂ ਨੁਕਤਾ ਸੌਖਾ ਕਰਨਾ, ਜਿਹੜੀ ਰੋਟੀ ਖਾ ਲਈ, ਰੋਟੀ ਖਾਣ ਤੋਂ ਬਾਅਦ ਤੁਸੀਂ ਸਮਝੋ ਵੀ ਆਹ ਆਪਣਾ ਸੌਂਫ ਹੈ ਜੀ, ਸੌਂਫ ਨੂੰ ਤੁਸੀਂ ਇਸ ਤਰ੍ਹਾਂ ਚੱਕ ਲੈਣਾ, ਆ ਜਿੰਨੀ ਸੌਂਫ ਆ ਗਈ, ਹੁਣ ਤੁਸੀਂ ਇਹਨੂੰ ਆਪਦੇ ਕੋਲੇ ਰੱਖ ਲੈਣਾ।
ਹੂੰ ਹਾਂਜੀ, ਠੀਕ ਹੈ, ਠੀਕ ਹੈ।
ਅਗਲੇ ਇੱਕ ਘੰਟੇ ਦੇ ਵਿੱਚ ਥੋੜ੍ਹੀ ਥੋੜ੍ਹੀ ਕਰਕੇ ਖਾਈ ਚੱਲੋ, ਖਾਈ ਚੱਲੋ, ਖਾਈ ਚੱਲੋ।
ਹੂੰ
ਹੁਣ ਇਹਦੇ ਜਿਹੜੇ ਗੁੱਡ ਬੈਕਟੀਰੀਆਜ਼ ਨੇ ਤੇ ਜਿਹੜੇ ਐਂਜ਼ਾਈਮਸ ਇਹਨੇ ਤੁਹਾਡੇ ਲਿਵਰ ਦੇ ਥਰੂ ਪੈਦਾ ਕਰ ਦੇਣੇ ਨਾ ਫਰੂਕੀ ਜੀ, ਬਸ ਇਹ ਬੰਦੇ ਉਹਨਾਂ ਨੂੰ ਪਤਾ ਜਿਹੜੇ ਟਰੱਕ ਚਲਾਉਂਦੇ ਆ।
ਹੂੰ ਹੂੰ ਜੀ ਜੀ। ਹੂੰ ਹੂੰ
ਤੁਸੀਂ ਦੇਖੋ ਉਹਨਾਂ ਨੇ ਰੋਟੀ ਖਾ ਲਈ, ਰੋਟੀ ਖਾਣ ਤੋਂ ਬਾਅਦ ਸੌਂਫ ਦੇ ਫੱਕੀਆਂ ਮਾਰਨੀਆਂ, ਔਰ ਉਹਨਾਂ ਨੂੰ ਸਭ ਤੋਂ ਵੱਡੀ ਦਿੱਕਤ ਇਹ ਆਉਂਦੀ ਵੀ ਜੇ ਕਿਤੇ ਟਰੱਕ ਡਰਾਈਵਰ ਨੂੰ ਕਬਜ਼ ਦੀ ਦਿੱਕਤ ਹੋ ਜੇ ਤਾਂ ਉਹ ਤੋਂ ਨਾ ਗੱਡੀ ਚੱਲਣੀ ਆ, ਨਾ ਉਹ ਤੋਂ ਧਿਆਨ ਲੱਗਣਾ।
ਹੂੰ ਹੂੰ ਹੂੰ
ਫਿਰ ਉੱਥੇ ਗੱਲ ਆ ਜਾਂਦੀ ਵੀ ਸਾਡੇ ਕੋਲ ਹਰ ਤਸੀਰ ਦੇ ਬੰਦੇ ਨੇ।
ਜੀ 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 ਜੀ
ਸੋ ਇਹ ਬੜੇ ਆਮ ਤੇ ਸੌਖੇ ਨੁਕਤੇ ਨੇ, ਤੁਸੀਂ ਪਰਖ ਕੇ ਵੇਖੋ। ਸਭ ਤੋਂ ਮੈਂ ਤੁਹਾਨੂੰ ਗੱਲ ਇੱਕੋ ਹੀ ਕਰਦਾ ਫਰੂਕੀ ਜੀ, ਜਦੋਂ ਪੇਟ ਸਾਫ਼ ਆ ਤੁਹਾਡਾ ਦਿਮਾਗ ਸਾਫ਼ ਆ। ਲੋਕ ਕਹਿੰਦੇ ਸਾਡਾ ਦਿਮਾਗ ਖਰਾਬ ਹੋ ਗਿਆ, ਮੇਰਾ ਤਜਰਬਾ ਕਰਕੇ ਵੇਖ ਲਈ, ਦਿਮਾਗ ਨੂੰ ਕੋਈ ਨਹੀਂ ਖਰਾਬ ਹੁੰਦਾ, ਬੰਦਿਆਂ ਦਾ ਪੇਟ ਹੀ ਖਰਾਬ ਹੁੰਦਾ। ਇੱਥੇ ਤੁਸੀਂ ਕਚਹਿਰੀ ਚੱਲ ਜਾਓ, ਲੋਕ ਅੱਕੇ ਬੈਠੇ ਹੁੰਦੇ ਆ। ਅੱਕੇ ਬੈਠਣ ਦਾ ਕਾਰਨ ਕਿ ਉੱਥੇ ਸਭ ਤੋਂ ਵੱਧ ਕੀ ਮਿਲਦਾ? ਪਕੌੜੇ ਤੇ ਚਾਹ।
ਹੂੰ
ਤੇ ਚਾਹ ਪੀ ਲਈ, ਪਕੌੜੇ ਖਾ ਲਏ, ਪੇਟ ਖਰਾਬ। ਸਾਡੇ ਕੋਲ ਕਈ ਵਕੀਲ ਆਉਂਦੇ, ਉਹ ਕਹਿੰਦੇ ਵੀ ਬਾਈ ਜੀ ਸਾਡੀ ਆਹ ਲਾਈਫ ਸਟਾਈਲ ਅਸੀਂ ਕਿਵੇਂ ਕਰੀਏ ਹੱਲ? ਤਾਂ ਉਹਨਾਂ ਨੂੰ ਫਿਰ ਅਸੀਂ ਗਾਈਡ ਕਰਦੇ ਹੁੰਦੇ ਵੀ ਠੀਕ ਹੈ ਜੀ, ਤੁਸੀਂ ਇੱਕ ਤਾਂ ਆਹ ਚੀਜ਼ ਪਰਹੇਜ਼ ਕਰ ਸਕਦੇ ਹੋ, ਉਹਦੇ ਵਰਗੀ ਰੀਸ ਨਹੀਂ।
ਹੂੰ
ਦੂਸਰੀ ਗੱਲ, ਤੁਸੀਂ ਨਾਲ ਇਹਦੇ ਮਹਾਰਾਜਾ ਸ਼ਾਹੀ ਸ਼ਰਬਤ ਯੂਜ਼ ਕਰਨਾ ਸ਼ੁਰੂ ਕਰ ਦਿਓ।
ਜੀ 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 ਜੀ
ਸੋ ਜਦੋਂ ਉਹ ਇਸ ਦਾ ਸੇਵਨ ਯੂਜ਼ ਕਰਨਾ ਸ਼ੁਰੂ ਕਰ ਦਿੰਦੇ ਆ ਤਾਂ ਬਸ ਫਿਰ ਉਹ ਰਿਜ਼ਲਟ ਅੱਗੇ ਦੀ ਅੱਗੇ ਮੈਂ ਤੁਹਾਨੂੰ ਦੱਸ ਕੇ ਹਟਿਆ।
ਹੂੰ
ਜੇ ਫਰਜ਼ ਕਰ ਲਓ ਸੌ ਬੋਤਲ ਮਹਾਰਾਜਾ ਸ਼ਾਹੀ ਸ਼ਰਬਤ ਦੀ ਸਾਡੇ ਆਫਿਸ ਤੋਂ ਨਿਕਲਦੀ ਆ, ਤਾਂ ਸੌ ਦੇ ਵਿੱਚੋਂ ਸਿਰਫ ਦਸ ਬੰਦਿਆਂ ਨੂੰ ਅਸੀਂ ਸ਼ਰਬਤ ਦਿੱਤਾ ਸੀਗਾ, ਨੱਬੇ ਬੰਦੇ ਉਹ ਨੇ ਜਿਹੜੇ ਉਹਨਾਂ ਦੇ ਅੱਗੇ ਦੀ ਅੱਗੇ ਸੱਜਣ ਨੇ। ਸਭ ਤੋਂ ਸੌਖਾ ਤਰੀਕਾ ਇਹੀ ਹੈ ਫਰੂਕੀ ਜੀ, ਚੁਹੱਤਰ ਸੱਤ ਛਿਆਨਵੇਂ ਬਾਈ ਹਜ਼ਾਰ ਦੇ ਉੱਤੇ ਤੁਸੀਂ WhatsApp ਕਰ ਦਿਓ, ਤੁਹਾਡੀਆਂ ਰਿਪੋਰਟਸ WhatsApp ਕਰ ਦਿਓ, ਸਾਨੂੰ ਸਹੀ ਲੱਗੂ, ਤੁਸੀਂ ਤੁਹਾਡੀ ਰਿਪੋਰਟਸ ਦੇਖ ਕੇ ਤੁਹਾਡੇ ਨਾਲ ਗੱਲਬਾਤ ਕਰਾਂਗੇ, ਵਾਰਤਾਲਾਪ ਕਰਾਂਗੇ।
ਹੂੰ ਹੂੰ
ਤੇ ਦੂਸਰਾ ਸਭ ਤੋਂ ਸੌਖਾ ਤਰੀਕਾ ਇਹ ਹੈ ਵੀ ਮੰਗਲਵਾਰ ਦੇ ਦਿਨ ਮੈਂ ਆਪ ਇੱਥੇ ਬੈਠਦਾ ਹਾਂ।
ਠੀਕ ਹੈ।
ਤੁਸੀਂ ਮੰਗਲਵਾਰ ਦੇ ਦਿਨ ਇੱਥੇ ਕਾਲ ਕਰਕੇ ਚੁਹੱਤਰ ਸੱਤ ਛਿਆਨਵੇਂ ਬਾਈ ਹਜ਼ਾਰ ਦੇ ਉੱਤੇ ਆਪਦੀ ਅਪਾਇੰਟਮੈਂਟ ਬੁੱਕ ਕਰਵਾ ਕੇ ਤੁਸੀਂ ਮੇਰੇ ਕੋਲੇ ਮਿਲਣ ਆ ਸਕਦੇ ਹੋ ਤੇ ਆਪਾਂ ਇੱਥੇ ਬੈਠ ਕੇ ਸਾਰੀ ਤੁਹਾਡੀ ਪ੍ਰੋਬਲਮ ਡਿਸਕਸ ਕਰ ਲਾਂਗੇ।
ਠੀਕ ਹੈ। ਠੀਕ ਹੈ।